ਅਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧ ਰਿਹਾ ਹੈ ਅਤੇ ਆਪਣਾ ਸ਼ਿਕਾਰ ਅਵਾਰਾ ਪਸ਼ੂ ਜਿਹੜੇ ਹੈਗੇ ਨੇ ਲੋਕਾਂ ਨੂੰ ਬਣਾ ਰਹੇ ਨੇ। ਤਾਂ ਅਜਿਹੀ ਇੱਕ ਹੋਰ ਵੀਡੀਓ ਅੰਮ੍ਰਿਤਸਰ ਤੋਂ ਸਾਹਮਣੇ ਆਈ, ਜਿੱਥੇ ਅੰਮ੍ਰਿਤਸਰ ਦੇ ਅਵਤਾਰ ਐਵਨਿਊ ਦੇ ਵਿੱਚ ਇੱਕ ਅਵਾਰਾ ਸਾਂਢ ਦੇ ਵੱਲੋਂ ਇੱਕ ਸਰਕਾਰੀ ਅਧਿਆਪਕਾ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਤਸਵੀਰਾਂ ਤੋਂ ਦਿਖਾ ਰਹੇ ਹਾਂ, ਇਹ ਸੀਸੀਟੀਵੀ ਤਸਵੀਰਾਂ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਪੂਰੀ ਘਟਨਾ ਜੋ ਹੈ ਉਹ ਕੈਦ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜੋ ਔਰਤ ਹੈ ਉਹ ਗਾਂ ਸਮਝ ਕੇ ਉਸ ਨੂੰ ਖਾਣ ਦੇ ਲਈ ਕੁਝ ਦੇਣ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਪਟਕਾ ਕੇ ਮਾਰਿਆ, ਕਿਉਂਕਿ ਅੱਗੋਂ ਉਹ ਸਾਂਢ ਨਿਕਲਦਾ। ਭੁਲੇਖੇ ਦੇ ਨਾਲ ਜੋ ਸਰਕਾਰੀ ਅਧਿਆਪਕਾ ਉਸ ਨੂੰ ਲੱਗਿਆ ਕਿ ਉਹ ਗਾਂ ਹੈ, ਤਾਂ ਗਾਂ ਨੂੰ ਕੁਝ ਖਾਣ ਦੇ ਲਈ ਦੇਣ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਪਟਕਾ ਕੇ ਮਾਰਿਆ ਜਾਂਦਾ। ਤਾਂ ਸਾਂਢ ਦੇ ਵੱਲੋਂ ਜਿਹੜਾ ਇੱਕ ਮਹਿਲਾ ਅਧਿਆਪਕ ਨੂੰ, ਸਰਕਾਰੀ ਅਧਿਆਪਕਾ, ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਸੀਸੀਟੀਵੀ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਜੋ ਮਹਿਲਾ ਜਿਹੜੀ ਕਿ ਸਰਕਾਰੀ ਅਧਿਆਪਕਾ ਦੱਸੀ ਜਾ ਰਹੀ ਹੈ, ਤਾਂ ਉਹ ਅੱਗੇ ਵੱਧਦੀ ਹੈ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਗਾਂ ਹੈ, ਤਾਂ ਉਸ ਨੂੰ ਖਾਣ ਦੇ ਲਈ ਕੁਝ ਦੇਣ ਗਈ ਸੀ, ਤਾਂ ਉਸ ਤੋਂ ਬਾਅਦ ਅਚਾਨਕ ਉਸ ਦੇ ਵੱਲੋਂ ਜੋ ਹੈ ਪਟਕਾ ਕੇ ਮਹਿਲਾ ਨੂੰ ਮਾਰਿਆ ਜਾਂਦਾ, ਕਿਉਂਕਿ ਉਹ ਸਾਂਢ ਹੁੰਦਾ। ਉਸ ਤੋਂ ਬਾਅਦ ਉਹਨੂੰ ਪਟਕਾ ਕੇ ਮਾਰਿਆ ਜਾਂਦਾ। ਉਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵੱਲੋਂ ਉਸ ਨੂੰ ਜੋ ਹੈ ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿੱਥੇ ਆਈਸੀਯੂ ਦੇ ਵਿੱਚ ਭਰਤੀ ਹੈ, ਉਸ ਦਾ ਇਲਾਜ ਜਿਹੜਾ ਹੈਗਾ ਚੱਲ ਰਿਹਾ ਹੈ। ਉਸ ਔਰਤ ਦਾ ਗੰਭੀਰ ਜ਼ਖਮੀ ਜਿਹੜੀ ਹੈ ਦੱਸੀ ਜਾ ਰਹੀ ਹੈ। ਤਸਵੀਰਾਂ ਤੋਂ ਦਿਖਾ ਰਿਹਾ ਕਿ ਜਦੋਂ ਹੀ ਪਟਕਾ ਕੇ ਜੋ ਪਸ਼ੂ ਆ, ਜੋ ਸਾਂਢ ਹੈ, ਜਦੋਂ ਹੀ ਉਸ ਔਰਤ ਨੂੰ ਪਟਕਾ ਕੇ ਮਾਰਦਾ ਤਾਂ ਨਾਲ ਦੀ ਨਾਲ ਜੋ ਹੈ ਉਹ ਬੇਸੁੱਧ ਹੋ ਜਾਂਦੀ ਹੈ, ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸ ਤੋਂ ਹਿੱਲਿਆ ਵੀ ਨਹੀਂ ਜਾਂਦਾ। ਤਾਂ ਇਹ ਤਸਵੀਰਾਂ ਨੇ। ਹਾਲਾਂਕਿ ਕੋਈ ਰਾਹਗੀਰ ਜਾ ਰਹੇ ਸੀਗੇ, ਇੱਕ ਮੋਟਰਸਾਈਕਲ ਤੇ ਰਾਹਗੀਰ ਜਾਂਦਾ ਤਾਂ ਉਹ ਦੇਖ ਕੇ ਸਾਰਾ ਦ੍ਰਿਸ਼, ਉਸ ਤੋਂ ਬਾਅਦ ਉਹ ਹੇਠਾਂ ਉਤਰਦਾ, ਉਸ ਤੋਂ ਬਾਅਦ ਉਹ ਉਸ ਸਾਂਢ ਨੂੰ ਜਿਹੜਾ ਹੈਗਾ ਭਜਾਉਂਦਾ, ਉਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੂੰ ਆਵਾਜ਼ ਲਾਉਂਦਾ ਕਿ ਮੇਰੀ ਮਦਦ ਦੇ ਲਈ ਆਓ। ਤਾਂ ਇਹ ਜੋ ਸੀਸੀਟੀਵੀ ਤਸਵੀਰ ਹੈ, ਹਾਲਾਂਕਿ ਪੂਰੀ ਘਟਨਾ ਜੋ ਹੈ ਉਹ ਆਸ-ਪਾਸ ਜਿਹੜੇ ਲੱਗੇ ਸੀਸੀਟੀਵੀ ਦੇ ਵਿੱਚ ਉਹ ਕੈਦ ਹੋ ਗਈ ਹੈ। ਤਾਂ ਅੰਮ੍ਰਿਤਸਰ ਤੋਂ ਇਹ ਪੂਰੀ ਘਟਨਾ ਸਾਹਮਣੇ ਆਈ ਹੈ। ਅੰਮ੍ਰਿਤਸਰ ਦੇ ਅਵਤਾਰ ਐਵਨਿਊ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਅਵਾਰਾ ਸਾਂਢ ਦੇ ਵੱਲੋਂ ਇੱਕ ਸਰਕਾਰੀ ਅਧਿਆਪਕਾ ਨੂੰ ਨਿਸ਼ਾਨਾ ਬਣਾਇਆ ਗਿਆ। ਮਹਿਲਾ ਗਾਂ ਸਮਝ ਕੇ ਕੁਝ ਖਾਣ ਨੂੰ ਦੇਣ ਗਈ ਸੀ, ਤਾਂ ਉਸ ਤੋਂ ਬਾਅਦ ਉਸ ਵੱਲੋਂ ਪਟਕਾ ਕੇ ਉਸ ਪਸ਼ੂ ਦੇ ਵੱਲੋਂ ਉਸ ਮਹਿਲਾ ਨੂੰ ਮਾਰਿਆ ਜਾਂਦਾ। ਹਾਲਾਂਕਿ ਉਸ ਦੀ ਜੋ ਹਾਲਤ ਹੈ ਉਹ ਗੰਭੀਰ ਦੱਸੀ ਜਾ ਰਹੀ ਹੈ। ਤੇ ਤਸਵੀਰਾਂ ਨੇ ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਅਵਾਰਾ ਪਸ਼ੂਆਂ ਦਾ ਜੋ ਕਹਿਰ ਆ ਲਗਾਤਾਰ ਵਾਧਾ ਜਾ ਰਿਹਾ। ਅਵਾਰਾ ਪਸ਼ੂ ਜਿਹੜੇ ਨੇ ਆਮ ਲੋਕਾਂ ਨੂੰ ਜੋ ਹੈ ਉਹ ਨਿਸ਼ਾਨਾ ਬਣਾ ਰਹੇ ਨੇ। ਤਾਂ ਗਲੀਆਂ ਦੇ ਵਿੱਚ ਤੁਹਾਨੂੰ ਆਮ ਹੀ ਫਿਰਦੇ ਦਿਖਦੇ ਹੋਣਗੇ ਅਵਾਰਾ ਪਸ਼ੂ। ਹਾਲਾਂਕਿ ਇਸ ਦੀ ਸਮੱਸਿਆ ਦੇ ਲਈ ਜੋ ਹੈ ਮੁੱਦਾ ਵੀ ਉਠਾਇਆ ਜਾਂਦਾ ਹੈ, ਸਰਕਾਰਾਂ ਨੂੰ ਵੀ ਕਿਹਾ ਜਾਂਦਾ ਹੈ ਕਿ ਇਸ ਦਾ ਕੋਈ ਨਿਪਟਾਰਾ ਕੀਤਾ ਜਾਵੇ ਅਵਾਰਾ ਪਸ਼ੂਆਂ ਦਾ, ਪਰ ਕੋਈ ਵੀ ਇਸ ਮਸਲੇ ਵੱਲ ਜੋ ਹੈ ਧਿਆਨ ਨਹੀਂ ਦਿੰਦਾ। ਹਰ ਵਾਰੀ ਇਹ ਮੁੱਦਾ ਉੱਠਦਾ ਹੈ ਅਵਾਰਾ ਪਸ਼ੂਆਂ ਦਾ, ਕਿਉਂਕਿ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਂ ਇਹ ਪੂਰਾ ਮਾਮਲਾ ਜੋ ਹੈ ਉਹ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ।